ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮਨਪ੍ਰੀਤ ਬਾਦਲ।
ਪੀਐਸਐਮਐਸਯੂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਅੱਜ ਇੰਪਲਾਈਜ਼ ਯੂਨੀਅਨ ਦੇ ਆਗੂਆਂ ਵੱਲੋਂ ਰੋਸ ਮਾਰਚ ਕੱਢ ਕੇ ਰੈਲੀ ਕੱਢੀ ਗਈ, ਜਿਸ ਵਿੱਚ ਉਹਨਾਂ ਨੇ ਡੀਐਨਪੀ ਅਤੇ ਹੋਰਨਾਂ ਮੰਗਾਂ ਨੂੰ ਲੈ ਕੇ ਰੋਸ ਜਤਾਇਆ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਉਹਨਾਂ ਦੇ ਨਾਲ ਸੌਤੇਲਾ ਵਿਹਾਰ ਕਰ ਰਹੀ ਹੈ। ਇਸ ਮੌਕੇ ਪ੍ਰਦਰਸ਼ਨਕਾਰੀ ਆਗੂਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਉਹ ਪਿਛਲੇ ਇੱਕੀ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਕਰ ਰਹੇ ਨੇ, ਪਰ ਹਾਲੇ ਤੱਕ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ।
ਸੁਨੀਲ ਕੁਮਾਰ ਹੈ, ਲੁਧਿਆਣੇ ਦਾ ਵਿੱਤ ਸਕੱਤਰ ਹੈ। ਜਿਹੜਾ ਸਾਡੀ ਸਟ੍ਰਾਈਕ ਸਾਡੇ P S M S U Punjab State Clerical Association ਵੱਲੋਂ ਦਿੱਤੀ ਗਈ ਹੈ, ਅੱਠ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਦਿੱਤੀ ਗਈ ਸੀ। ਉਹਦੇ ਸਬੰਧ ਵਿੱਚ ਅੱਜ ਜਿਹੜਾ ਉਨੱਤੀ ਨੂੰ ਅਸੀਂ ਰੋਸ ਰੈਲੀ ਕੀਤੀ ਹੈ ਪੰਜਾਬ ਸਰਕਾਰ ਦੇ ਖਿਲਾਫ। ਪੰਜਾਬ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ। ਜਿਹੜਾ ਪੇ ਕਮਿਸ਼ਨ ਵੀ ਦਿੱਤਾ, ਉਹ ਵੀ ਅੱਧਾ ਅਧੂਰਾ ਦਿੱਤਾ ਹੈ, ਜਿਹਦੇ ਵਿੱਚ ਸਾਡੇ ਇੱਕ ਇੱਕ ਸੋਲਾਂ ਵਾਲੇ ਸਾਥੀ ਜਿਹੜੇ ਆ, ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ। ਨਾ ਉਹਨਾਂ ਦੀ ਕੋਈ ਨੋਟੀਫਿਕੇਸ਼ਨ ਅਜੇ ਤੱਕ ਕੀਤੀ ਹੈ, ਨਾ ਕੁਝ ਕੀਤਾ। ਡੀਏ ਦੀਆਂ ਸਾਡੀਆਂ ਕਿਸ਼ਤਾਂ ਮਾਰ ਕੇ ਬੈਠੀ ਹੈ ਅਜੇ ਤੱਕ ਸਰਕਾਰ। ਸਰਕਾਰ ਸਾਡੇ ਨਾਲ ਇਹੋ ਜਿਹਾ ਸਲੂਕ ਕਰਦੀ ਹੈ ਵੀ ਜਿਵੇਂ ਅਸੀਂ ਪਾਕਿਸਤਾਨ ਤੋਂ ਆਏ ਹੋਏ ਹਾਂ। ਸਰਕਾਰ ਸਾਡੇ ਨਾਲ ਕੋਈ ਮਤਲਬ ਨਹੀਂ ਕਰਦੀ, ਜਦ ਕਿ ਮੁਲਾਜ਼ਮ ਜਿਹੜਾ ਵਾ ਉਹ ਪੰਜਾਬ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ। ਸਰਕਾਰ ਮੁਲਾਜ਼ਮਾਂ ਬਾਰੇ ਕੋਈ ਸੁਣ ਹੀ ਨਹੀਂ ਰਹੀ ਸਾਡੇ। ਔਰ ਪੰਜਾਬ ਅੱਠ ਤਰੀਕ ਤੋਂ ਲੈ ਕੇ ਅੱਜ ਉਨੱਤੀ ਤੱਕ ਬਾਈ ਦਿਨ ਹੋ ਗਏ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਸਟ੍ਰਾਈਕ ਤੇ ਬੈਠੇ ਆ। ਸਰਕਾਰ ਨੂੰ ਚਾਹੀਦਾ ਕਿ ਸਾਡੇ ਨਾਲ ਗੱਲਬਾਤ ਕਰਕੇ ਜੋ ਸਾਡੇ ਮਸਲੇ ਆ, ਉਹ ਸੁਲਝਾਉਣੇ ਚਾਹੀਦੇ ਆ। ਅਸੀਂ ਕਿਹੜਾ ਕੋਈ ਮਤਲਬ ਕੋਈ ਜ਼ਿਆਦਾ ਡਿਮਾਂਡ ਕਰ ਰਹੇ? ਜੋ ਸਾਡਾ ਬਣਦਾ ਵਾ, ਅਸੀਂ ਉਹੀ ਹੱਕ ਲੈਣਾ ਚਾਹੁੰਦੇ ਆ। ਕਿਉਂਕਿ ਤੁਸੀਂ ਇਹ ਦੇਖੋ ਕਿ ਸੋਲਾਂ ਤੋਂ ਮਤਲਬ ਦਸ ਸਾਲ ਬਾਅਦ, ਛੇ ਤੋਂ ਬਾਅਦ ਸੋਲਾਂ ਦੇ ਵਿੱਚ ਪੇ ਕਮਿਸ਼ਨ ਲਾਗੂ ਹੋਇਆ। ਦਸ ਸਾਲ ਇੰਤਜ਼ਾਰ ਕਰਨ ਤੋਂ ਬਾਅਦ ਚਾਰ ਸਾਲ, ਸਾਢੇ ਚਾਰ ਸਾਲ ਇਸ ਸਰਕਾਰ ਨੇ ਵੀ ਲੰਘਾ ਦਿੱਤੇ ਆ। ਇੱਕੀ ਦੇ ਵਿੱਚ ਹਜੇ ਤੱਕ ਵੀ ਲਾਗੂ ਹੋਣ ਦੀ ਸੰਭਾਵਨਾ ਨਹੀਂ ਹੈਗੀ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਇੱਥੇ ਇਕੱਠੇ ਹੋਏ ਆ ਤੇ ਗਾਂਹ ਤੋਂ ਵੀ ਸਾਡੀ ਜੇ ਪੀਐਸਐਮਯੂ ਸਾਨੂੰ ਜਦੋਂ ਸਟੇਟ ਬਾਡੀ ਦੀ ਮੀਟਿੰਗ ਹੋਏਗੀ, ਜੇ ਗਾਂਹ ਤੋਂ ਵੀ ਉਹ ਕਾਲ ਕਰੇਗੀ ਕਿ ਸਟ੍ਰਾਈਕ ਅੱਗੇ ਵੀ ਵੱਧ ਸਕਦੀ ਹੈ ਤਾਂ ਅੱਗੇ ਵੀ ਵਧੂਗੀ। ਪਰ ਅਸੀਂ ਇਸ ਸੰਬੰਧ ਵਿੱਚ ਜਿਹੜੀ ਆਮ ਪਬਲਿਕ ਖਰਾਬ ਹੋ ਰਹੀ ਹੈ, ਅਸੀਂ ਉਹਨਾਂ ਤੋਂ ਮਾਫੀ ਮੰਗਦੇ ਹਾਂ ਕਿ ਉਹਨਾਂ ਦੇ ਕੰਮ ਜਿਹੜੇ ਆ ਇਸ ਮੁਲਾਜ਼ਮਾਂ ਨੇ ਹੀ ਕਰਨੇ ਆ, ਚਾਹੇ ਅਸੀਂ ਦਿਨ ਰਾਤ ਲਾ ਕੇ ਕਰੀਏ। ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਾਂਗੇ, ਪਰ ਸਾਡਾ ਸਾਥ ਦਈਓ, ਸਾਨੂੰ ਗਾਲਾਂ ਨਾ ਕੱਢਿਓ। ਅਸੀਂ ਤੁਹਾਡੇ ਤੁਹਾਡੇ ਹੀ ਬੱਚੇ ਆ, ਤੁਹਾਡੇ ਹੀ ਮੰਨਾ ਯਾਰ ਦੋਸਤ ਆ। ਇਸ ਕਰਕੇ ਸਾਡੀ ਤੁਹਾਨੂੰ ਬੇਨਤੀ ਹੈ ਕਿ ਮਤਲਬ ਤੁਹਾਡੇ ਤੁਹਾਡੇ ਸਾਰੇ ਕੰਮ ਕੀਤੇ ਜਾਣਗੇ।
ਸਰ, ਰੈਲੀ ਡਿਸਟ੍ਰਿਕਟ ਲੈਵਲ 'ਤੇ ਜਾਂ ਸਟੇਟ ਲੈਵਲ?
ਸਟੇਟ ਲੈਵਲ ਤੇ ਹਰ ਜ਼ਿਲ੍ਹੇ ਦੇ ਵਿੱਚ ਚੱਲ ਰਹੀਆਂ ਵਾ। ਲੁਧਿਆਣੇ ਹਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਰੈਲੀਆਂ ਚੱਲ ਰਹੀਆਂ। ਲੁਧਿਆਣੇ ਦੇ ਵਿੱਚ ਅਸੀਂ ਇੱਥੋਂ ਪੀਡਬਲਯੂਡੀ ਕੰਪਲੈਕਸ ਤੋਂ ਸ਼ੁਰੂ ਹੋ ਕੇ।
ਇਹਦੇ ਵਿੱਚ ਇਹਦੇ ਵਿੱਚ ਕਿੰਨੇ ਡਿਪਾਰਟਮੈਂਟ ਹੈ ਤੁਹਾਡੇ?
ਪੂਰੇ ਪੰਜਾਬ ਦੇ ਡਿਪਾਰਟਮੈਂਟ ਹੈ, ਜਿੰਨੇ ਵੀ ਪੰਜਾਬ ਸਰਕਾਰ ਦੇ ਇੱਕੋ ਖਜ਼ਾਨੇ ਤੋਂ ਤਨਖਾਹ ਲੈਂਦੇ, ਉਹ ਸਾਰੇ ਇਸ ਇਸ ਰੈਲੀ 'ਚ ਸ਼ਾਮਲ ਹੈ।
ਠੀਕ।
ਕੱਢੀ ਜਾ ਰਹੀ ਹੈ, ਕੀ ਕਾਰਨ ਹੈ ਰੈਲੀ ਕੱਢਣ ਦਾ?
ਮੈਂ ਸੰਜੀਵ ਕੁਮਾਰ ਭਾਰਗਵ, ਪ੍ਰਧਾਨ ਪੀਐਮਐਸਯੂ ਲੁਧਿਆਣਾ। ਇਹ ਰੈਲੀ ਜਿਹੜੀ ਆ, ਸਰਕਾਰ ਦੀਆਂ ਨੀਤੀਆਂ ਤੋਂ ਅੱਕ ਕੇ ਅੱਜ ਜਿਹੜੇ ਮੁਲਾਜ਼ਮ ਆ ਬਾਈਵੇਂ ਦਿਨ ਸੜਕਾਂ ਤੇ ਰੋਸ ਮੁਜ਼ਾਹਰੇ ਕਰਨ ਆ ਰਹੇ ਆ। ਇਹ ਪੈਦਲ ਯਾਤਰਾ ਜਿਹੜੀ ਪੀਡਬਲਯੂਡੀ ਤੋਂ ਚੱਲ ਕੇ ਫੁਹਾਰਾ ਚੌਂਕ, ਭਾਰਤ ਨਗਰ ਚੌਂਕ, ਡੀਸੀ ਦਫ਼ਤਰ ਤੇ ਰੈਲੀ ਸਥਾਨ ਜਿਹੜੀ ਆ ਜ਼ਿਲ੍ਹਾ ਖਜ਼ਾਨਾ ਦਫ਼ਤਰ ਪਹੁੰਚੂਗੀ, ਕਿਉਂਕਿ ਸਰਕਾਰ ਲਾਰੇ ਲੱਪੇ ਲਾ ਰਹੀ ਆ ਸਾਢੇ ਚਾਰ ਸਾਲ ਤੋਂ। ਸਾਢੇ ਚਾਰ ਸਾਲ ਤੋਂ ਬਾਅਦ ਹੁਣ ਸਾਲ ਹੋਰ ਹੋ ਗਿਆ, ਲੰਗੜਾ ਪੇ ਕਮਿਸ਼ਨ ਜਾਰੀ ਕਰ ਰਹੀ ਆ। ਇੱਕ ਇੱਕ ਸੋਲਾਂ ਤੋਂ ਬਾਅਦ ਵਾਲੇ ਕਰਮਚਾਰੀਆਂ ਨੂੰ ਕੋਈ ਫਾਰਮੂਲਾ ਨਹੀਂ। ਜੇ ਪੰਦਰਾਂ ਪਰਸੈਂਟ ਦਾ ਮੰਨਦੇ ਆ ਤਾਂ ਉਹਨਾਂ ਨੂੰ ਕਹਿੰਦੇ ਏਰੀਅਰ ਨਹੀਂ ਦੇਣਾ। ਇਸ ਕਰਕੇ ਉਹਨਾਂ ਵਿੱਚ ਬਹੁਤ ਜ਼ਿਆਦਾ ਰੋਸ ਫੈਲਿਆ ਹੋਇਆ ਵਾ। ਡੀਏ ਦੀ ਕਿਸ਼ਤ ਜਾਰੀ ਨਹੀਂ ਕੀਤੀ ਜਾ ਰਹੀ, ਸੈਂਟਰ ਵੱਲੋਂ ਜਾਰੀ ਕਰ ਦਿੱਤੀ ਗਈ ਆ। ਇਸ ਕਰਕੇ ਜਿੰਨੀਆਂ ਮੁਲਾਜ਼ਮ ਮਾਰੂ ਨੀਤੀਆਂ ਦੀਆਂ ਇਹਨਾਂ ਨੇ ਕੱਢੀਆਂ ਹੋਈਆਂ ਨੇ ਲੈਟਰਾਂ, ਉਹ ਵੀ ਅਸੀਂ ਵਾਪਸ ਕਰਾਉਣੀਆਂ ਤੇ ਬਣਦੀਆਂ ਨੋਟੀਫਿਕੇਸ਼ਨਾਂ ਲੈਣ ਤੋਂ ਉਪਰੰਤ ਹੀ ਸਟ੍ਰਾਈਕ ਵਾਪਸ ਲਵਾਂਗੇ।
ਜੇਕਰ ਮੰਗਾਂ ਨਹੀਂ ਮੰਨੀ ਤਾਂ ਅਗਲਾ ਕਦਮ ਕਿੱਦਾਂ ਰਹੂਗਾ, ਕੀ ਹੋਊਗਾ?
ਸਟੇਟ ਬੋਡੀ ਦੀ ਜਿਹੜੀ ਮੀਟਿੰਗ ਆ, ਉਹ ਇਕੱਤੀ ਤਰੀਕ ਨੂੰ ਹੋਣ ਜਾ ਰਹੀ ਆ। ਜੋ ਫੈਸਲਾ ਆਊਗਾ, ਲੁਧਿਆਣਾ ਯੂਨਿਟ ਉਹਨੂੰ ਐਨ ਬਿਨ ਲਾਗੂ ਕਰੂਗਾ।
ਇਕੱਤੀ ਤੋਂ ਬਾਅਦ ਵੀ ਹੜਤਾਲ ਏਦਾਂ ਜਾਰੀ ਰਹੂਗੀ ਜਾਂ ਬੰਦ ਰਹੂਗੀ?
ਯੈਸ, ਜੇਕਰ ਨੋਟੀਫਿਕੇਸ਼ਨਾਂ ਸਰਕਾਰ ਲਾਰੇ ਨੀਤੀ ਤੋਂ ਉੱਠ ਕੇ ਉੱਪਰ ਨਹੀਂ ਆਉਂਦੀ, ਨੋਟੀਫਿਕੇਸ਼ਨਾਂ ਜਾਰੀ ਨਹੀਂ ਕਰਦੀ, ਤਾਂ ਇਹ ਜਿਹੜੀ ਆ ਕੰਟੀਨਿਊ ਹੋ ਸਕਦੀ ਆ।
ਅੱਜ ਧਰਨਾ ਇਸ ਗੱਲ ਲਈ ਲਿਆ ਰਿਹਾ, ਪੰਜਾਬ ਨੇ ਸਾਨੂੰ ਲੜਨ- ਲੰਗੜਾ ਪੇ ਕਮਿਸ਼ਨ ਦਿੱਤਾ, ਜਿਹੜਾ ਕਿ ਸਾਡੇ ਲਈ, ਸਾਰੇ ਮੁਲਾਜ਼ਮਾਂ ਦੇ ਲਈ ਮਾਰੂ ਨੀਤੀ ਹੈ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਉਸ ਸਕੇਲ ਨੂੰ ਰਿਵਾਈਜ਼ ਕਰਕੇ ਜਿਹੜਾ ਕਿ ਸਾਡਾ ਪੰਦਰਾਂ ਪਰਸੈਂਟ ਦਿੱਤਾ, ਸਾਨੂੰ ਵੀਹ ਪਰਸੈਂਟ ਦਿੱਤਾ ਜਾਵੇ ਤੇ ਸਾਡਾ ਜਿਹੜਾ ਡੀਏ ਹੈ ਉਹ ਇੱਕ ਸੌ ਪੱਚੀ ਪਰਸੈਂਟ ਬਣਦਾ ਏ ਤੇ ਸਰਕਾਰ ਵੱਲੋਂ ਇੱਕ ਸੌ ਤੇਰਾਂ ਪਰਸੈਂਟ ਦਿੱਤਾ ਗਿਆ ਏ। ਹਮੇਸ਼ਾ ਸਰਕਾਰ ਮੁਲਾਜ਼ਮਾਂ ਨਾਲ ਮਾੜੂ ਨੀਤੀ ਕਰਦੀ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਮੁਲਾਜ਼ਮਾਂ ਦੀਆਂ ਮੰਗਾਂ ਸੁਣਨ ਤੇ ਜਲਦੀ ਤੋਂ ਜਲਦੀ ਮਸਲੇ ਹੱਲ ਕਰਨ।
ਰੈਲੀ ਕਿੱਥੋਂ ਲੈ ਕੇ ਕਿੱਥੇ ਕੱਢੀ ਜਾ ਰਹੀ ਹੈ?
ਇਹ ਪੀਡਬਲਯੂਡੀ ਤੋਂ ਭਾਰਤ ਨਗਰ ਚੌਂਕ, ਭਾਰਤ ਨਗਰ ਚੌਂਕ ਤੋਂ ਆਪਣਾ ਖਜ਼ਾਨਾ ਦਫ਼ਤਰ ਤੱਕ ਕੱਢੀ ਜਾਣੀ ਹੈ ਜੀ।
ਜੇਕਰ ਮੰਗਾਂ ਨਹੀਂ ਮੰਨੀ ਤਾਂ ਅਗਲਾ ਕਦਮ ਕੀ ਹੋਊਗਾ?
ਜੇ ਕਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਹ ਸੰਘਰਸ਼ ਜਾਰੀ ਰਹੇਗਾ ਜਦ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ।
ਪਹਿਲੇ ਲਗਾਤਾਰ ਖਜ਼ਾਨਾ ਦਫ਼ਤਰ ਦੇ ਬਾਹਰ ਧਰਨਾ, ਅੱਜ ਫਿਰ ਰੈਲੀ, ਫਿਰ ਇੱਕ ਵਾਰੀ ਧਰਨਾ, ਕਾਰਨ ਕੀ ਹੈ ਲਗਾਤਾਰ?
ਸਰ, ਸਰਕਾਰ ਸਾਡੀ ਮੰਗਾਂ ਸੁਣ ਨਹੀਂ ਰਹੀ, ਇਸ ਕਰਕੇ ਸਾਨੂੰ ਧਰਨੇ ਵਾਰ-ਵਾਰ ਲਗਾਉਣੇ ਪੈ ਰਹੇ ਨੇਗੇ। ਸਾਡੀ ਜੋ ਅਪਾਇੰਟਮੈਂਟ, ਪਹਿਲੇ ਤਾਂ ਇਹਨਾਂ ਨੇ ਪੇ ਕਮਿਸ਼ਨ ਹੀ ਸਾਨੂੰ ਬਹੁਤ ਲੇਟ ਦਿੱਤਾ, ਸਾਢੇ ਚਾਰ ਸਾਲ ਬਾਅਦ। ਹੁਣ ਜੇ ਦਿੱਤਾ ਵੀ ਹੈ ਤਾਂ ਉਹ ਅੱਧਾ ਅਧੂਰਾ, ਈਵਨ ਕਿ ਜੋ ਪੁਰਾਣੇ ਇੰਪਲੋਈਜ਼ ਹੈ ਉਹਨਾਂ ਨੂੰ ਹੀ ਇੰਪਲੀਮੈਂਟ ਹੈ। ਜੋ ਅਸੀਂ ਇੱਕ ਇੱਕ ਸੋਲਾਂ ਤੋਂ ਬਾਅਦ ਸਾਡੀ ਨਿਊ ਅਪਾਇੰਟਮੈਂਟ ਹੋਈ ਸੀਗੀ, ਉਹਨਾਂ ਦੇ ਜਿਹੜੇ ਸਕੇਲ ਸੀਗੇ ਫਿੱਟ ਹੋਏ ਸੀਗੇ ਦਸ ਤਿੰਨ ਸੌ ਪਲੱਸ ਚੌਂਤੀ ਅੱਠ ਸੌ ਪਲੱਸ ਬੱਤੀ ਸੌ ਗ੍ਰੇਡ ਪੇ ਸੀ, ਜੋ ਇਹਨਾਂ ਨੇ ਉੱਨੀ ਸੌ ਗ੍ਰੇਡ ਪੇ ਦੇ ਵਿੱਚ ਹੋ ਸਕਦਾ। ਤਾਂ ਤੁਸੀਂ ਕਦੀ ਇਹ ਸੁਣਿਆ ਕਿ ਤੁਹਾਡੀ ਜਿਹੜੀ ਸਕੇਲ ਜਿਸ 'ਤੇ ਤੁਹਾਡੀ ਅਪਾਇੰਟਮੈਂਟ ਹੋਈ ਉਸ ਤੋਂ ਵੀ ਘੱਟ ਜਾਣੇ ਹੈ ਸਕੇਲ? ਇਹ ਬਹੁਤ ਗਲਤ ਗੱਲ ਹੈ ਪੰਜਾਬ ਸਰਕਾਰ ਦੀ ਅਤੇ ਸਾਨੂੰ ਕੁਛ ਵੀ ਉਹਦੇ ਰਿਗਾਰਡਿੰਗ ਇਹਨਾਂ ਨੇ ਕੈਲਕੂਲੇਸ਼ਨ ਸ਼ੀਟ ਨਹੀਂ ਦਿੱਤੀ ਹੈ।
ਕਿ ਹੁਣ ਇਕੱਤੀ ਤੱਕ ਹੜਤਾਲ ਕੀਤੀ ਗਈ ਹੈ, ਕੀ ਉਹ ਅੱਗੇ ਵਧੂਗੀ ਜਾਂ ਕੀ ਹੋਊਗਾ?
ਸਰ, ਇਹ ਤਾਂ ਯੂਨੀਅਨ ਦਾ ਫੈਸਲਾ ਹੋਏਗਾ, ਯੂਨੀਅਨ ਲੀਡਰ ਹੀ ਤੁਹਾਨੂੰ ਜ਼ਿਆਦਾ ਤਰੀਕੇ ਨਾਲ ਦੱਸ ਸਕਦੇ ਆ।
S M Z Punjab ਦੇ ਲਈ ਲੁਧਿਆਣਾ ਤੋਂ ਕਸ਼ਮੀਰ ਸਿੰਘ ਦੀ ਰਿਪੋਰਟ।